ਪੰਜਾਬ ਤੋਂ ਖਾਲੀ ਹੋਈ ਰਾਜ ਸਭਾ ਦੀ ਇੱਕ ਸੀਟ ਨੂੰ ਲੈ ਕੇ ਲਗਾਤਾਰ ਸ਼ਸ਼ੋਪੰਜ ਬਣਿਆ ਹੋਇਆ ਹੈ ਔਰ ਐਸੇ ਵਿਚਕਾਰ ਹੁਣ ਸਭ ਤੋਂ ਵੱਡਾ ਸਵਾਲ ਇਹ ਕਿ ਆਮ ਆਦਮੀ ਪਾਰਟੀ ਦੀ ਖਾਲੀ ਹੋਈ ਰਾਜ ਸਭਾ ਸੀਟ, ਜਿਹੜੀ ਕਿ ਸੰਜੀਵ ਅਰੋੜਾ ਦੇ ਅਸਤੀਫੇ ਤੋਂ ਬਾਅਦ ਖਾਲੀ ਹੋਈ ਸੀ, ਉਸ ਤੋਂ ਹੁਣ ਕੌਣ ਰਾਜ ਸਭਾ ਜਾਏਗਾ? ਕੀ ਕੋਈ ਪੰਜਾਬੀ ਰਾਜ ਸਭਾ ਜਾਏਗਾ? ਉਸ ਤੋਂ ਵੱਡਾ ਸਵਾਲ ਕਿ ਕੋਈ ਆਮ ਆਦਮੀ ਪਾਰਟੀ ਦਾ ਭਮੱਕੜ ਰਾਜ ਸਭਾ ਜਾਏਗਾ? ਜਾਂ ਉਸ ਤੋਂ ਵੀ ਵੱਡਾ ਸਵਾਲ ਕਿ ਕੀ ਇੱਕ ਵਾਰ ਫਿਰ ਤੋਂ ਪਹਿਲੇ ਦੀ ਤਰ੍ਹਾਂ ਕੁਝ ਵਪਾਰੀਆਂ ਨੂੰ ਰਾਜ ਸਭਾ ਭੇਜ ਦਿੱਤਾ ਜਾਏਗਾ? Point of Punjab ਦੇ ਨਾਲ ਤੁਸੀਂ ਜੁੜੇ ਹੋ ਤੇ ਸਭ ਤੋਂ ਵੱਡਾ ਮਸਲਾ ਹੈ ਕਿ ਪੰਜਾਬ ਤੋਂ ਖਾਲੀ ਹੋਈ ਰਾਜ ਸਭਾ ਦੀ ਇੱਕ ਸੀਟ ਨੂੰ ਲੈ ਕੇ ਲੰਬੀ ਚਰਚਾ ਹੈ ਕਿ ਰਾਜ ਸਭਾ ਕੌਣ ਜਾਏਗਾ। ਪਿਛਲੇ ਲੰਬੇ ਸਮੇਂ ਤੋਂ ਇਹ ਚਰਚਾ ਚੱਲ ਰਹੀ ਸੀ ਕਿ ਅਰਵਿੰਦ ਕੇਜਰੀਵਾਲ ਰਾਜ ਸਭਾ ਜਾ ਸਕਦੇ ਨੇ ਔਰ ਉਸ ਤੋਂ ਬਾਅਦ ਫਿਰ ਇੱਕ ਨਵੀਂ ਚਰਚਾ ਛਿੜੀ ਕਿ ਮਨੀਸ਼ ਸਿਸੋਦੀਆ ਨੂੰ ਰਾਜ ਸਭਾ ਭੇਜਿਆ ਜਾ ਸਕਦਾ ਹੈ। ਪਰ ਜੋ ਹਾਲਾਤ ਅੱਜਕੱਲ ਪੰਜਾਬ 'ਚ ਬਣੇ ਹੋਏ ਨੇ, ਉਸ ਤੋਂ ਬਾਅਦ ਅਸੀਂ ਕਹਿ ਸਕਨੇ ਹਾਂ ਕਿ ਸਿੱਧਾ ਸਵਾਲ ਹੈ ਕਿ ਰਾਜ ਸਭਾ ਕਿਸੇ ਭਮੱਕੜ ਨੂੰ, ਕਿਸੇ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਭੇਜਿਆ ਜਾਏਗਾ ਜਾਂ ਫਿਰ ਇੱਕ ਵਾਰ ਫਿਰ ਤੋਂ ਕਿਸੇ ਵਪਾਰੀ ਤੇ ਦਾਅ ਖੇਡਿਆ ਜਾਏਗਾ। ਸੋ ਜੋ ਜਾਣਕਾਰੀ ਇਸ ਵੇਲੇ ਨਿਕਲ ਕੇ ਆ ਰਹੀ ਹੈ ਕਿ Trident Group ਦੇ ਮਾਲਕ Rajinder Gupta ਨੇ, ਜਿਹੜੇ ਕਿ ਪੰਜਾਬ ਸਰਕਾਰ 'ਚ ਵੀ ਕਈ ਅਹੁਦੇ ਜਿਹੜੇ ਉਹਨਾਂ ਕੋਲ ਸੀਗੇ ਐਡਵਾਈਜ਼ਰੀ ਵਾਲੇ, ਉਹਨਾਂ ਤੋਂ ਆਪਣਾ ਅਸਤੀਫਾ ਦੇ ਦਿੱਤਾ ਹੈ ਤੇ ਜਾਣਕਾਰੀ ਮਿਲ ਪਾ ਰਹੀ ਹੈ ਕਿ Trident ਵਾਲੇ Rajinder Gupta ਹੁਣ ਪੰਜਾਬ ਤੋਂ ਰਾਜ ਸਭਾ ਜਾ ਸਕਦੇ ਨੇ। ਇਸ ਤੋਂ ਪਹਿਲਾਂ ਸੰਜੀਵ ਅਰੋੜਾ, ਜਿਹੜੇ ਕਿ ਬਾਈ ਇਲੈਕਸ਼ਨ ਜਿੱਤ ਕੇ ਹੁਣ ਇੰਡਸਟਰੀ ਮਿਨਿਸਟਰ ਤੇ ਉਹਨਾਂ ਕੋਲ ਬਿਜਲੀ ਮਹਿਕਮਾ ਵੀ ਹੈ, ਉਹ ਵੀ ਇੱਕ ਵਪਾਰੀ ਸੀਗੇ। ਜਦੋਂ ਰਾਜ ਸਭਾ ਦੀਆਂ 7 ਸੀਟਾਂ ਤੇ ਪੰਜਾਬ ਤੋਂ ਬੰਦੇ ਭੇਜੇ ਗਏ, ਉਦੋਂ ਇੱਕ ਲੰਬੀ ਚਰਚਾ ਛਿੜੀ ਕਿ ਆਖਿਰਕਾਰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਛੱਡ ਕੇ ਇਹ ਵੱਡੇ ਵਪਾਰੀਆਂ ਨੂੰ ਇਹ ਸੀਟਾਂ ਕਿਉਂ ਦਿੱਤੀਆਂ ਗਈਆਂ, ਚਾਹੇ ਉਹ LPU ਵਾਲੇ ਅਸ਼ੋਕ ਮਿੱਤਲ ਹੋਣ, ਚਾਹੇ ਸੰਜੀਵ ਅਰੋੜਾ ਰਹੇ ਸੀ ਜਾਂ ਫਿਰ ਦਿੱਲੀ ਵਾਲੇ ਸਾਹਨੀ ਸਾਹਿਬ ਹੋਣ। ਇਹ ਚਰਚਾ ਲੰਬੀ ਸੀ ਕਿ ਵਪਾਰੀਆਂ ਨੂੰ ਆਮ ਆਦਮੀ ਪਾਰਟੀ ਰਾਜ ਸਭਾ ਭੇਜ ਰਹੀ ਹੈ। ਕਈ ਕਈ ਥਾਵਾਂ ਤੇ ਤੇ ਚਰਚਾ ਇਹ ਵੀ ਆਈ ਸੀ ਕਿ ਇਹ ਸੀਟਾਂ ਵੇਚੀਆਂ ਗਈਆਂ ਨੇ, ਹਾਲਾਂਕਿ ਉਹ ਆਰੋਪ ਸੀਗੇ। ਪਰ ਹੁਣ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ Rajinder Gupta ਨੂੰ ਭੇਜਿਆ ਜਾ ਰਿਹਾ ਹੈ ਰਾਜ ਸਭਾ, ਕਿਉਂਕਿ ਉਹਨਾਂ ਨੇ ਆਪਣੇ ਅਸਤੀਫੇ ਦੇ ਦਿੱਤੇ ਨੇ। ਸੋ Rajinder Gupta Aam Aadmi party ਦੀ ਰਾਜ ਸਭਾ ਤੋਂ ਮੈਂਬਰ ਹੋ ਸਕਦੇ ਨੇ, ਕਿਉਂਕਿ ਸੰਜੀਵ ਅਰੋੜਾ ਦੇ ਵਿਧਾਇਕ ਜਿੱਤਣ ਤੋਂ ਬਾਅਦ ਰਾਜ ਸਭਾ ਸੀਟ ਖਾਲੀ ਹੋ ਗਈ ਸੀ। Rajinder Gupta ਇੱਕ ਵੱਡੇ ਮਸ਼ਹੂਰ ਕਾਰੋਬਾਰੀ ਵੀ ਨੇ ਤੇ ਉੱਥੇ ਹੀ ਉਹ ਵੱਡੇ ਸਮਾਜ ਸੇਵੀ ਵੀ ਨੇ ਤੇ ਕਦੇ ਵੀ ਸਿਆਸੀ ਤੌਰ ਤੇ ਜਾਂ ਕਿਸੇ ਵਾਦ ਵਿਵਾਦ 'ਚ ਉਹਨਾਂ ਦਾ ਹਿੱਸਾ ਨਹੀਂ ਰਿਹਾ, ਜਿਸ ਕਰਕੇ ਲੋਕਾਂ ਦੇ ਵਿੱਚ ਇੱਕ ਇਮੇਜ ਦੇਖੋ ਮੰਨੀ ਤੇ ਜਾਂਦੀ ਹੈ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਤੋਂ ਪਹਿਲਾਂ ਇਸ ਤਰ੍ਹਾਂ ਦਾ ਇੱਕ ਫੈਸਲਾ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਤੇ ਭਾਰੀ ਪੈ ਸਕਦਾ ਹੈ? ਕਿਉਂਕਿ ਲਗਾਤਾਰ ਇਹ ਚਰਚਾ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਆਪਣੇ ਵਰਕਰਾਂ, ਪੁਰਾਣੇ ਭਮੱਕੜਾਂ ਦੀ ਕਦਰ ਨਹੀਂ ਕਰ ਰਹੀ। ਪਿਛਲੇ ਦਿਨੀ ਜੋ ਹਾਲਾਤ ਬਣੇ, ਉਸ ਤੋਂ ਬਾਅਦ ਕਈ ਅਸਤੀਫੇ ਵੀ ਹੋਏ ਔਰ ਕਈ ਲੋਕਾਂ ਨੇ ਨਾਰਾਜ਼ਗੀਆਂ ਵੀ ਆਪਣੀਆਂ ਜ਼ਾਹਰ ਕੀਤੀਆਂ। ਲੈਂਡ ਪੂਲਿੰਗ ਪਾਲਿਸੀ ਵੇਲੇ ਵੀ ਲਗਾਤਾਰ ਵਿਰੋਧ ਹੋਇਆ ਕਿ ਵਪਾਰੀਆਂ ਦੇ ਦਬਾਅ 'ਚ ਫੈਸਲੇ ਲਏ ਜਾ ਰਹੇ ਨੇ। ਪਰ ਹੁਣ ਜੇ Trident ਵਾਲੇ Rajinder Gupta ਨੂੰ ਰਾਜ ਸਭਾ ਭੇਜਿਆ ਜਾਂਦਾ ਹੈ ਤੇ ਕੀ ਤਰਨਤਾਰਨ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਤੁਹਾਨੂੰ ਇਹ ਲੱਗਦਾ ਹੈ ਕਿ ਇੱਕ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਆਪਣੇ ਵਰਕਰਾਂ ਦੀ ਨਾਰਾਜ਼ਗੀ ਦੇ ਤੌਰ ਤੇ ਝੱਲਣਾ ਪੈ ਸਕਦਾ? ਇੱਕ ਵੱਡਾ ਸਵਾਲ ਹੈ।